ਆਓ ਜੀ ਜੀ ਅੱਜ ਵਾਲਾ ਰਿਵਿਊ ਆ ਪਿੰਡ ਰਾਜਿਆਣੇ ਵਾਲੀ ਹਵੇਲੀ ਦਾ। ਅੱਜ ਮੈਂ ਅੰਦਰੋਂ ਕੀ ਕੁਛ ਲੱਗ ਗਿਆ, ਕਿੰਨੇ ਕੁ ਲਿਬੜੇ ਆ, ਕਾਹ ਤੋਂ ਲਿਬੜੇ ਆ, ਕੀ ਚੱਕਰ ਆ, ਤਾਂ ਉਹ ਸਾਰਾ ਰਿਵਿਊ ਐਨ ਫਰੰਟ ਦਿਖਾ ਦੇ ਤੇਰਾ ਵਿਊ ਕਿਹੋ ਜਿਹਾ। ਇੱਥੇ ਜਿਹੜੇ ਸਟੈਪ ਲੱਗਣੇ ਗ੍ਰੇਨਾਈਟ, ਆਹ ਜਿਹੜੇ ਗ੍ਰੇਨਾਈਟ ਆ। ਅੱਛਾ, ਜਿਹੜਾ ਅੰਦਰਲਾ ਮਾਹੌਲ ਆ, ਅੰਦਰਲਾ ਮਾਹੌਲ ਆ, ਖੜ ਜਾਓ ਖੜ ਜਾਓ ਖੜ ਜਾਓ। ਇਹ ਕੋਠੀ ਦੀ ਵੀਡੀਓ ਜਿਹਨੇ ਵੀ ਦੇਖਣੀ ਆ ਕਮੈਂਟ ਕਰਕੇ ਜਾਣਾ ਪੈਣਾ ਵੀ ਕਿਸ ਤਰ੍ਹਾਂ ਦੀ ਬਣੀ। ਆ ਜਾਓ, ਤੁਸੀਂ YouTube ਤੇ ਦੇਖ ਰਹੇ ਹੋ, ਬਹੁਤ ਵੱਡੇ ਲੈਵਲ ਦੀ ਕੋਠੀ ਆ। ਇਹਦੇ ਵਿੱਚ ਅਸੀਂ ਟਾਇਲ ਆਪ ਲਾ ਰਹੇ ਆ, ਸਾਨੂੰ ਇਹ ਲੱਗਿਆ ਵੀ ਮਾਲਕ ਬਹੁਤ ਵਧੀਆ ਬੰਦਾ। ਇਹਦੇ ਵਿੱਚ ਜਿਹੜਾ ਪੀਸਾਂ ਦੇ ਕੱਟ ਵੱਟ ਆ ਇੱਥੋਂ ਆ ਸਾਰੇ ਇਹ ਐਨ ਬਰੀਕੀ ਨਾਲ ਪਾਏ ਹੋਏ ਵੀ ਕੱਚਾ ਪੱਕਾ ਜਿਹਾ ਕੰਮ ਹੋ ਗਿਆ। ਇਹਦਾ ਡਰਾਇੰਗ ਰੂਮ ਦਾ ਸਾਈਜ਼ ਹੈ ਚੌਦਾਂ ਬਾਈ ਸਾਢੇ ਪੰਦਰਾਂ ਸੋਲਾਂ, ਬਹੁਤ ਚੰਗੇ ਵੱਡੇ ਲੈਵਲ ਦਾ ਡਰਾਇੰਗ ਰੂਮ ਆ। ਲੌਬੀ ਦਾ ਸਾਈਜ਼ ਹੈ ਇਸ ਕੋਠੀ ਦਾ ਛੱਤੀ ਸਾਢੇ ਪੰਦਰਾਂ, ਛੱਤੀ ਬਾਈ ਸਾਢੇ ਪੰਦਰਾਂ ਇਹਦਾ ਲੌਬੀ ਦਾ ਸਾਈਜ਼ ਆ। ਕੁਛ ਇਹਦੇ ਵਿੱਚ ਇੱਕ ਸਪੈਸ਼ਲ ਇਹ ਸੋਚਿਆ ਕਿ ਟਾਈਲਾਂ ਲਾਉਣ ਵੇਲੇ ਜਿੱਥੇ ਸਾਡਾ ਗਾਹ ਪੈਣਾ ਉਹ ਜਗ੍ਹਾ ਤੇ ਕਾਗਜ਼ ਵਿਛਾਇਆ ਹੋਇਆ। ਕਿਚਨ ਦਾ ਸਾਈਜ਼ ਹੈਗਾ ਬਾਰਾਂ ਬਾਈ ਤੇਰਾਂ ਦਾ, ਬਹੁਤ ਵੱਡਾ ਲੈਵਲ ਚੰਗਾ, ਜਾਣੀ ਕਿ ਆਪਾਂ ਨੂੰ ਐ ਨਹੀਂ ਕਹਿ ਸਕਦੇ ਵੀ ਛੋਟੀ ਜਿਹੀ ਕੋਠੀ ਆ। ਇਸ ਕੋਠੀ ਦਾ ਜੋ ਵੀ ਬਜਟ ਆ ਉਹ ਸਿਰੇ ਤੇ ਦੱਸਾਂਗੇ। ਇਹਦੇ ਵਿੱਚ ਕਿਚਨ ਦਾ ਸਾਈਜ਼ ਨਾਲ ਇੱਕ ਕੈਟ ਵਾਸ਼ ਦਿੱਤਾ ਹੋਇਆ ਇਹਦੇ ਨਾਲ, ਆਹ ਕੈਟ ਵਾਸ਼ ਆ। ਇਹਦਾ ਸਾਈਜ਼ ਵੀ ਲਗਭਗ ਅੱਠ ਗੁਣਾ ਸਾਢੇ ਦਸ ਦੇ ਅੰਦਰ ਬਾਹਰ ਇਹਦਾ ਸਾਈਜ਼ ਆ। ਇਹਦੇ ਵਿੱਚ ਡਬਲ ਸ਼ੈਂਕ ਲੱਗਣਾ ਸਾਰਾ। ਚੰਗੀ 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 ਕੋਠੀ ਆ ਇਹ, ਪਿੰਡ ਰਾਜਿਆਣੇ ਦੀ ਹਵੇਲੀ। ਅੱਛਾ, ਇਹਦੇ ਵਿੱਚ ਪੌੜੀਆਂ ਜਿਹੜੀਆਂ ਚੜ੍ਹਨੀਆਂ ਉਹਦਾ ਵੀ ਇੱਕ ਚੰਗਾ ਹੋਊਗਾ, ਉਹਦੇ ਵਿੱਚ ਆਪਾਂ ਡਿਜ਼ਾਈਨ ਸਾਰੇ ਕਾਗਜ਼ ਦੇ ਨਾਲ ਲਗਾਉਣੀ ਆ। ਇਹਦਾ ਮਾਸਟਰ ਬੈਡਰੂਮ ਆ ਸੋਲਾਂ ਬਾਈ ਸਾਢੇ ਬਾਰਾਂ, ਵੱਡਾ ਵੱਡਾ ਪੂਰਾ ਵੱਡਾ। ਇਹਦੇ ਵਿੱਚ ਵੀ ਅਸੀਂ ਬਰੀਕੀ ਦੇਖੀ ਆ ਵੀ ਕਿਸੇ ਜਗ੍ਹਾ ਤੇ ਨਾ ਰਹੇ। ਅੱਛਾ, ਇੱਕ ਹੋਰ ਆ, ਇੱਥੇ ਜਿੰਨੇ ਬੰਦੇ ਕੋਠੀ ਦੇਖਣ ਆਉਂਦੇ ਆ ਇਹਦੀ ਖੜਕਦੇ ਆ ਸਾਰੇ, ਇਸ ਨੂੰ ਦੇਖ ਕੇ ਮੁੜ ਜਾਂਦੇ, ਇਹ ਨਹੀਂ ਦੇਖਦੇ ਇੱਥੋਂ ਭਰੀ ਆ, ਇੱਥੋਂ ਭਰੀ ਆ, ਠੀਕ ਆ। ਇਹਦਾ ਕਾਰਨ ਕੀ ਆ ਵੀ ਇਹ ਮਾਲਕ ਵਾਸਤੇ ਹੀ ਆਪਸ਼ਨ ਰੱਖਦੇ ਨੇ, ਮਾਲਕ ਸਲਾਈਡਿੰਗ ਡੋਰ ਲਾਉਣਾ ਚਾਹੁੰਦਾ ਤੇ ਲਾ ਸਕਦਾ, ਫਿਰ ਚੁਗਾਠ ਰਿਮੂਵ ਕਰ ਦਿੰਦੇ। ਹੁਣ ਮਾਲਕ ਕਹਿੰਦੇ ਨਹੀਂ ਲਾਉਣਾ ਅਸੀਂ ਵੀ ਆਪਾਂ ਇਸੇ ਤਰ੍ਹਾਂ ਹੀ ਲਾਉਣਾ। ਹੁਣ ਇੱਥੋਂ ਵੀ ਸੱਲ ਮਾਰ ਕੇ ਸਾਰਿਆਂ ਨੂੰ ਆਰਸੀਸੀ ਕਰ ਦਿਓ। ਆ ਜਾਓ। ਇਹਦੇ ਵਿੱਚ ਜਿਹੜਾ ਇਹਦਾ ਸਾਈਜ਼ ਆ ਸਾਢੇ ਸਾਢੇ ਪੰਜ ਗੁਣਾ ਸਵਾ ਪੰਜ ਗੁਣਾ ਤੇ ਅੱਠ ਫੁੱਟ ਦਾ ਸਾਈਜ਼ ਡਰੈਸਰ ਦਾ। ਉਸ ਤੋਂ ਬਾਅਦ ਬਾਥਰੂਮ, ਬਾਥਰੂਮ ਦਾ ਸਾਈਜ਼ ਹੈਗਾ ਜੀ ਇਹ ਅੱਠ ਫੁੱਟ ਲੰਬਾਈ ਹੈ ਜੀ, ਅੱਠ ਬਾਈ ਅੱਠ ਦੇ ਅੰਦਰ ਬਾਹਰ ਦਾ ਇਹ ਪੂਰਾ ਚੰਗਾ ਬਾਥਰੂਮ। ਇਹਦੇ ਵਿੱਚ ਡਿਵਾਈਡਰ ਵਗੈਰਾ ਲੱਗਿਆ ਘੁਮਾਰ ਤੇ। ਅੱਛਾ, ਇਹਦਾ ਸਭ ਤੋਂ ਵੱਡਾ ਬੈਨੀਫਿਟ ਕੋਠੀ ਪਾਉਣ ਦਾ ਵੀ ਇਹ, ਅੱਛਾ ਸਿਰੇ ਦਾ ਸਾਰੇ ਬਜਟ ਕੀ ਆ, ਪਰ ਜਿਹੜੀ ਹੁਣ ਤੱਕ ਦਾ ਇਹਦਾ ਸਿਸਟਮ ਸਹੀ ਰਿਵਿਊ ਆ, ਇਹ ਕੋਠੀ ਟਾਟਾ ਦੇ ਸਰੀਏ ਚ ਬਣੀ ਹੋਈ ਆ। ਹੈ ਉਹਦੀਆਂ ਤਾਰਾਂ ਤਾਂ ਪੀਓਪੀ ਤੇ ਨਿਗਾਹ ਮਾਰੋ, ਸਪੈਸ਼ਲ ਪੀਓਪੀ ਦੇ ਜਿੰਨਾ ਕੰਮ ਆ ਟਾਟਾ ਦੀ ਕਰਨੀ ਦੇ ਵਿੱਚ ਹੋਇਆ ਹੋਇਆ। ਔਰ ਇਹਦੇ ਵਿੱਚ ਜਿਹੜਾ ਛੋਟਾ ਬੈਡਰੂਮ ਆ ਇਹਦਾ ਤੇਰਾਂ ਬਾਈ ਸਾਢੇ ਬਾਰਾਂ ਇਹਦਾ ਆਪ ਬੈਡਰੂਮ ਦਾ ਸਾਈਜ਼ ਆ। ਇਹਦਾ ਡਰੈਸਰ ਵੀ, ਇਹਦਾ ਡਰੈਸਰ ਥੋੜਾ ਜਿਹਾ ਵੱਡਾ ਰੱਖਿਆ, ਕਾਰਨ ਕੀ ਆ ਵੀ ਉਹਦਾ ਲੌਬੀ ਦੇ ਵਿੱਚ ਜਿਹੜਾ ਸਾਈਜ਼ ਥੋੜਾ ਜਿਹਾ ਵੱਡਾ ਛੋਟਾ ਹੋ ਜਾਂਦਾ, ਪਰ ਇਹਦਾ ਸਾਈਜ਼ ਥੋੜਾ ਜ਼ਿਆਦਾ ਆ। ਇਹ ਹੈਗਾ ਸਾਢੇ ਛੇ ਗੁਣਾ ਅੱਠ ਫੁੱਟ। ਇਹਦਾ ਬਾਥਰੂਮ ਦਾ ਸਾਈਜ਼ ਵੀ ਪਲੱਸ ਆ।
ਇਹਦਾ ਬਾਥਰੂਮ ਦਾ ਸਾਈਜ਼ ਬਸ ਉੱਪਰਲੀ ਮੰਜ਼ਿਲ ਦਾ ਰਿਵਿਊ ਦੇਵਾਂਗੇ ਅੱਜ ਤੋਂ ਪੰਜ ਦਿਨ ਬਾਅਦ। ਇਹ ਹੈ ਜੀ ਪਿੰਡ ਰਾਜਿਆਣੇ ਵਾਲੀ ਹਵੇਲੀ। ਇਹਦਾ ਬਜਟ ਆ ਜੀ ਜਿਹੜੀ ਕਿ ਪਲਾਸਟਰ ਤੱਕ, ਪਲਾਸਟਰ, ਟਾਇਲ, ਪੀਓਪੀ, ਚੰਗਾ ਸਾਰਾ ਕੰਮ ਕਰਨ ਤੋਂ ਬਾਅਦ ਬਾਨਵੇਂ ਲੱਖ ਰੁਪਏ। ਇਹਦਾ ਸਕੁਅਰ ਫੁੱਟ ਤੁਸੀਂ ਆਪ ਕਰ ਲਿਓ। ਜੇ ਕਿਸੇ ਨੂੰ ਸਕੁਅਰ ਫੁੱਟ ਇਹਦੇ ਚਾਹੀਦੇ ਹੋਏ, ਸਕੁਅਰ ਫੁੱਟ ਕਿੰਨੇ ਆ, ਇਹਦਾ ਨਕਸ਼ਾ ਚਾਹੀਦਾ ਹੋਇਆ ਤਾਂ ਤੁਸੀਂ ਮੈਸੇਜ ਕਰ ਸਕਦੇ ਆ। ਸਾਡਾ ਚੈਨਲ ਫੋਲੋ, ਸਬਸਕ੍ਰਾਈਬ ਤੇ ਗਾਂਹ ਦੀ ਗਾਂਹ ਲਾਈਕ, ਕਮੈਂਟ ਜ਼ਰੂਰ ਕਰਿਓ ਵੀ ਭਾਈ ਸੋਹਣਾ ਕੰਮ ਚੱਲੀ ਜਾਂਦਾ ਪਿੰਡ ਰਾਜਿਆਣੇ ਦੇ ਵਿੱਚ। ਇਹਦੀ ਦੂਜੀ ਵੀਡੀਓ ਤੁਸੀਂ ਦੇਖੋ ਅੱਜ ਤੋਂ ਬਾਰਾਂ ਤੋਂ ਤੇਰਾਂ ਦਿਨ। ਜਿੰਨੇ ਕਮੈਂਟ ਆਉਣਗੇ ਕਿ ਭਾਈ ਇਹਦਾ ਕੋਠੀ ਦਾ ਸਾਨੂੰ ਸਾਰਾ ਬਜਟ ਤੇ ਕੰਪਲੀਟ ਸਾਰੇ ਰੂਮ ਤੇ ਕੰਪਲੀਟ ਕੋਠੀ ਸਾਰੀ ਹਾਈ ਕਲਾਸ ਆ, ਨਾਰਮਲ ਆ, ਕਿੰਨੇ ਸਾਲ ਦੀ ਗਾਰੰਟੀ ਆ, ਉਹਦੇ ਬਾਅਦ ਤੁਹਾਨੂੰ ਹਜੇ ਰਿਵਿਊ ਮਿਲੂਗਾ ਅੱਜ ਤੋਂ ਹਫ਼ਤੇ ਬਾਅਦ। ਸਾਹਮਣੇ ਟਿਕਾ ਕੇ ਜ਼ੂਮ ਕਰਕੇ ਦਿਖਾਈ ਛੋਟੇ ਛੋਟੇ ਆ, ਕੱਲੀ ਕੱਲੀ ਚੀਜ਼ ਮੂੰਹ ਬੋਲਦੀ ਕੀਤੀ ਹੋਈ ਆ, ਕੱਲਾ ਕੱਲਾ ਗੋਲਾ, ਕੱਲੀ ਕੱਲੀ ਕੁਆਲਿਟੀ ਜ਼ੂਮ ਕਰਨ ਵਾਲੀ ਕੀਤੀ ਹੋਈ ਹੈ। ਧੰਨਵਾਦ, ਸ਼ੁਕਰੀਆ। ਤੁਸੀਂ ਦੇਖ ਰਹੇ ਹੋ Avtar Singh Buttar Facebook, YouTube channel ਤੇ ਇੰਸਟਾ ਤੇ। ਧੰਨਵਾਦ ਜੀ ਆਇਆਂ ਨੂੰ।